ਮੈਨੂੰ ਤਾਂ ਘਰ 'ਚ ਰਹਿ ਕੇ ਵੀ ਐਂ ਪੈਸੇ ਮੰਗਣੇ ਪੈਂਦੇ ਜਿਵੇਂ ਮੈਂ ਕੋਈ ਬਾਹਰਲਾ ਭਿਖਾਰੀ ਹੋਵਾਂ। ਪਿਓ ਮੇਰੇ ਪਿਓ ਦੀਆਂ ਤਾਂ ਆਪਣੀਆਂ ਪਰੇਸ਼ਾਨੀਆਂ ਨਹੀਂ ਮੁੱਕਦੀਆਂ, ਉਹਨੇ ਮੇਰੀਆਂ ਪਰੇਸ਼ਾਨੀਆਂ ਦਾ ਕੀ ਹੱਲ ਕਰਨਾ ਵਾ?
ਉਹ ਮੰਮੀ, ਬਸ ਕਰੋ, ਬਹੁਤ ਬੋਲਿਆ ਤੁਸੀਂ। ਹੁਣ ਤੁਹਾਨੂੰ ਮੈਂ ਇਹੀ ਗੱਲ ਕਹੂੰਗਾ, ਜੇ ਤੁਹਾਡੇ ਉਹ ਚਾਅ ਪੂਰੇ ਕਰਦਾ ਨਾ ਤੁਹਾਡਾ ਵੱਡਾ ਮੁੰਡਾ, ਤਾਂ ਉੱਥੇ ਜਾ ਕੇ ਹੀ ਰਹਿ ਲਓ ਤੇ ਆਪਣਾ ਸ਼ੌਂਕ ਪੂਰਾ ਕਰ ਲਓ। ਮੇਰੇ ਤੋਂ ਨਹੀਂ ਇਹਨੇ ਨਿੱਤ ਦੇ ਤਾਨੇ ਮਿਹਣੇ ਸੁਣੇ ਜਾਂਦੇ। ਆ ਬੋਲੀਏ, ਚੱਕ ਕੇ ਲੈ ਆ ਚਾਹ ਚੂ ਜੀ, ਮੈਂ ਨਹੀਂ ਪੀਣੀ ਇੱਥੇ ਚਾਹ। ਪਤਾ ਕੀ, ਕਿਰਾਇਆ ਮੈਨੂੰ ਹਰ ਵਾਰ ਟਾਈਮ ਤੇ ਦੇ ਦਿੰਦਾ। ਪਿਛਲੇ ਮਹੀਨੇ ਜੋਤ ਦੀ ਸਮੈਸਟਰ ਦੀ ਫੀਸ ਸੀਗੀ, ਉਹ ਛੱਤੀ ਹਜ਼ਾਰ ਰੁਪਇਆ ਸੀਗਾ, ਉਹ ਮੈਂ ਔਖਾ ਸੌਖਾ ਹੋ ਕੇ ਦਿੱਤਾ। ਹੁਣ ਬੰਦੇ ਨੇ ਇੰਨੀ ਵੀ ਬਰਦਾਸ਼ਤ ਨਹੀਂ ਕੀਤੀ ਵੀ ਮੈਂ ਦੋ ਤਿੰਨ ਦਿਨ ਕਹਿਣਾ ਪਿਆ ਬਈ ਮੰਨ ਜਾਵੇ, ਕੁਛ ਨਹੀਂ ਸੁਣੀ। ਮੈਨੂੰ ਤਾਂ ਪੈਸੇ ਚਾਹੀਦੇ ਆ ਕਹਿੰਦਾ। ਮੈਨੂੰ ਹੁਣ ਇਹ ਪਰੇਸ਼ਾਨੀਆਂ ਨੂੰ ਮੈਂ ਕੱਲ੍ਹ ਤੱਕ ਕਿਰਾਇਆ ਦਊਂਗਾ ਕਿੱਥੋਂ? ਪਰਸੋਂ ਕਹਿੰਦਾ ਆਪਣਾ ਸਮਾਨ ਚੱਕ ਲਿਓ।
ਚਲ ਸ਼ਾਇਦ ਕਿਸੇ ਬੰਨੇ ਪੇਮੈਂਟ ਆ ਹੀ ਜਾਵੇ, ਲੈਣੀ ਤਾਂ ਹੈਗੀ ਹੀ ਆ ਆਪਾਂ, ਤੁਸੀਂ ਕਹਿੰਦੇ ਤਾਂ ਸੀਗੇ।
ਉਹ ਬਬਲੀ, ਪੇਮੈਂਟਾਂ ਜਿਨ੍ਹਾਂ ਨੇ ਦੇਣੀਆਂ ਹੁੰਦੀਆਂ ਨਾ, ਉਹ ਆਪਣੀ ਮਰਜ਼ੀ ਨਾਲ ਦਿੰਦੇ ਆ। ਨਾਲੇ ਬਬਲੀ, ਮੈਨੂੰ ਤਾਂ ਇੱਕ ਚੀਜ਼ ਲੱਗਦੀ ਆ, ਆਪਣੇ ਜਿਹੜੇ ਮਿਡਲ ਕਲਾਸ ਫੈਮਿਲੀ ਵਾਲੇ ਲੋਕ ਆ ਨਾ, ਇੱਕ ਕਰਜ਼ਾ ਲਾਹਣ ਲਈ ਦੂਜਾ ਕਰਜ਼ਾ ਲੈਣ ਨੂੰ ਤਿਆਰ ਹੀ ਪਿਆ ਹੁੰਦਾ। ਕੋਈ ਨਾ ਕੋਈ ਇੱਕ ਇੱਕ ਮਜਬੂਰੀ ਖਤਮ ਹੁੰਦੀ। ਉਹ ਜੋਤ ਦੀ ਫੀਸ ਵਾਲਾ ਸਿਸਟਮ ਰੁਕਿਆ ਵਾ, ਉਹ ਇੱਕ ਮਹੀਨੇ ਤੋਂ ਕਹਿੰਦਾ ਸੀ ਮੇਰੀ ਫੀਸ ਦੇ ਦਿਓ, ਫੀਸ ਦੇ ਦਿਓ, ਤੇ ਹੁਣ ਆਹ ਨਵਾਂ ਸਿਆਪਾ ਹੀ ਪੈ ਜਾਂਦਾ ਮੇਰੀ ਜਾਨ ਨੂੰ।
ਹਾਂ, ਉਹਦੀ ਵੀ।
ਬੰਦਾ ਸਮਝ ਨਹੀਂ ਆਉਂਦੀ ਮੈਂ ਕਰਾਂ ਤਾਂ ਕੀ ਕਰਾਂ।
ਕੀ ਕਵਾਂ ਹੁਣ ਮੈਂ ਤੁਹਾਨੂੰ, ਬਿੱਲ ਵੀ ਆਉਣ ਵਾਲਾ ਬਿਜਲੀ ਦਾ, ਉਹ ਵੀ ਹਰ ਵਾਰੀ ਕਹਿ ਦਿੰਦੇ ਜੀ ਅਸੀਂ ਤਾਂ ਇਸ ਵਾਰੀ ਕੱਟ ਜਾਣਾ, ਅਸੀਂ ਤਾਂ ਇਸ ਵਾਰੀ ਕੱਟ ਜਾਣਾ। ਕੋਈ ਨਵਾਂ ਨਵਾਂ ਬਸ ਦਿਮਾਗ 'ਤੇ ਇੰਨੀਆਂ ਪਰੇਸ਼ਾਨੀਆਂ।
ਉਹ ਬਬਲੀ, ਦਫ਼ਤਰ ਨਾ ਮੇਰੇ ਕਦੀ ਕੋਈ ਬੋਲਣ ਨਹੀਂ ਆਇਆ, ਜੋ ਇੰਨਾ ਬੋਲ ਕੇ ਗਿਆ ਨਾ, ਕੀ ਕਰਦਾ, ਬੇਵਸ ਸੀਗਾ, ਉੱਠ ਕੇ ਘਰ ਨੂੰ ਆ ਗਿਆ ਮੈਂ।
ਜੇ ਨਹੀਂ ਮਨ ਕਰਦਾ ਰਹਿਣ ਦਿਓ ਤੁਸੀਂ, ਮੈਂ ਚਾਹ ਬਣਾ ਲਿਆਉਂਦੀ ਹਾਂ, ਨਾਲ ਮੈਂ ਵੀ ਲੈ ਲੂੰਗੀ ਘੁੱਟ। ਚਾਹ ਪੀਓਗੇ?
ਤੂੰ ਚਾਹ ਚੂਹ ਨੂੰ ਛੱਡ, ਤਰਨ ਦਾ ਫੋਨ ਆਇਆ ਸੀਗਾ ਵੀ ਮੈਂ ਆਪਣੀ ਫਰੈਂਡ ਦੀ ਬਰਥਡੇ ਪਾਰਟੀ ਤੇ ਚੱਲੀ ਆ, ਆ ਗਈ ਉਹ ਕਿ ਨਹੀਂ ਆਈ?
ਉਹ ਤਾਂ ਆ ਗਈ, ਆਪਣੇ ਕਮਰੇ 'ਚ ਪੜ੍ਹਦੀ ਹੋਣੀ ਆ, ਕਦੋਂ ਦੀ ਆ ਗਈ ਹੋਈ ਆ।
ਤੇ ਉਹ ਤੇਰਾ ਲਾਡਲਾ, ਉਹ ਪੜ੍ਹਦਾ ਪੁੜਦਾ ਵੀ ਆ ਕੁਛ ਕਿ ਨਹੀਂ, ਕਿ ਮੈਨੂੰ ਫੀਸਾਂ ਦੇਣ ਤੇ ਹੀ ਰੱਖਿਆ ਹੋਇਆ ਵੀ ਮੇਰੀ ਫੀਸ ਦੇ ਦਿਓ?
ਸਰਦਾਰ ਜੀ ਪੜ੍ਹਦਾ ਹੀ ਆ ਮਾੜਾ ਮੋਟਾ, ਬੈਠਾ ਉਹ ਵੀ ਉੱਧਰ ਹੀ ਆ, ਦੋਨੋਂ ਇਕੱਠੇ ਹੀ ਨੇ ਬੈਠੇ ਹੋਏ ਆ।
ਉਹ ਬਬਲੀ, ਧਿਆਨ ਰੱਖਿਆ ਕਰ, ਅੱਜ ਕੱਲ੍ਹ ਬੱਚੇ ਨਾ ਕਿਤਾਬਾਂ ਦੇ ਵਿੱਚ ਫੋਨ ਰੱਖ ਕੇ ਬਹਿ ਜਾਂਦੇ ਆ। ਮਾਪਿਆਂ ਨੂੰ ਲੱਗਦਾ ਵਾ ਵੀ ਬੱਚੇ ਪੜ੍ਹਦੇ ਪਏ ਆ, ਉਹ ਫੋਨ ਤੇ ਰੀਲਾਂ ਦੇਖਦੇ ਰਹਿੰਦੇ ਆ, ਕਦੀ ਕਿਸੇ ਨੂੰ ਮੈਸੇਜ ਕਰਦੇ ਰਹਿੰਦੇ, ਚੈਟ ਕਰਦੇ ਰਹਿੰਦੇ ਆ। ਥੋੜ੍ਹਾ ਜਿਹਾ ਨਾ ਬੱਚਿਆਂ 'ਤੇ ਧਿਆਨ ਰੱਖਿਆ ਕਰ, ਅੱਜ ਕੱਲ੍ਹ ਦੇ ਬੱਚੇ ਆਪਣੇ ਤੋਂ ਬੜੇ ਫਾਰਵਰਡ ਚੱਲਦੇ ਆ।
ਸਰਦਾਰ ਜੀ ਧਿਆਨ ਤਾਂ ਰੱਖਦੀ ਆ, ਹੋਰ ਘਰ ਦੇ ਵੀ ਛੱਤੀ ਕੰਮ ਹੁੰਦੇ, ਮੈਂ ਤਾਂ ਉਹ ਵੀ ਕਰਦੀ ਸਾਰਾ ਦਿਨ, ਤਾਂ ਹੁਣ ਉਹਨਾਂ ਦੇ ਦੁਆਲੇ ਬਹਿ ਨਹੀਂ ਨਾ ਸਕਦੀ। ਹੁਣ ਤਾਂ ਬੱਚਿਆਂ ਨੂੰ ਤਾਂ ਆਪ ਚਾਹੀਦਾ ਵਾ, ਆਪਾਂ ਤਾਂ ਘੂਰ ਸਕਦੇ ਹਾਂ, ਕਹਿ ਸਕਦੇ ਹਾਂ ਉਹਨਾਂ ਨੂੰ ਵੀ ਬੱਚੇ ਤੁਹਾਡੇ ਲਈ ਆਹ ਚੰਗਾ ਤੇ ਆਹ ਨਹੀਂ ਚੰਗਾ। ਹੁਣ ਉਹ ਕੀ ਕਰਦੇ।
ਉਹ ਬਬਲੀ, ਮੈਨੂੰ ਤਰਨ 'ਤੇ ਭਰੋਸਾ ਆ, ਉਹ ਗੱਲ ਸੁਣ ਵੀ ਲੈਂਦੀ ਆ, ਗੱਲ ਸਮਝਦੀ ਵੀ ਆ। ਆ ਜੋਤ ਆ ਨਾ ਜਿਹੜਾ, ਇਹ ਕੋਈ ਗੱਲ ਸਮਝਦਾ ਨਹੀਂ ਹੈਗਾ, ਇਹ ਸਿਰਫ ਆਪਣਾ ਮਤਲਬ ਦੇਖਦਾ ਵੀ ਮੇਰਾ ਹੱਲ ਹੋਣਾ ਚਾਹੀਦਾ ਆ। ਪਿਓ ਜਿੱਥੋਂ ਮਰਜ਼ੀ ਕਰੇ, ਮਾਂ ਜਿੱਥੋਂ ਮਰਜ਼ੀ ਕਰੇ, ਉਹਨੂੰ ਦੁਨੀਆਂਦਾਰੀ ਨਾਲ ਕੁਛ ਲੈਣਾ ਦੇਣਾ ਨਹੀਂ ਹੈਗਾ।